ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ 'ਚ ਤਿੰਨ ਟਰੈਕਟਰ ਵਿਕਾਊ ਲੈ ਕੇ ਆਏ ਆ ਬਾਈ ਆਪਾਂ, ਤੇ ਇੱਕ ਕਾਰ, ਇੱਕ ਟਰਾਲਾ, ਇੱਕ ਟਰਾਲੀ ਤੇ ਇੱਕ ਸੁਪਰਸੀਡਰ। ਸੱਤ ਚੀਜ਼ਾਂ ਆਪਣੇ ਚੈਨਲ ਤੇ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ, ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਨਿਊ ਹੋਲੈਂਡ 3602, 3602 ਵੀ ਟਰੈਕਟਰ ਕਿਸੇ ਵੀਰ ਭਰਾ ਨੇ ਵੀ ਲੈਣਾ ਹੋਵੇ ਤੇ 2014 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ 3602, ਤੇ ਇਹ ਟਰੈਕਟਰ ਖੜਾ ਲੁਧਿਆਣੇ ਏਰੀਏ 'ਚ, ਏਰੀਆ ਬਈ ਬਾਈ ਦਾ ਲੁਧਿਆਣਾ। ਤੇ ਬਾਈ ਕਹਿੰਦਾ 4 ਲੱਖ ਤੇ 25,000 ਦੇ ਆਸੇ-ਪਾਸੇ ਮੈਂ ਇਹ ਟਰੈਕਟਰ ਵੀ ਦੇ ਦੂੰਗਾ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਲੁਧਿਆਣੇ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਵੀ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਸਵਰਾਜ 855, ਸਾਰੇ ਭਰਾ ਦੇਖ ਲਓ ਬਾਈ, 1999 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਮਗਰਲੇ ਟਾਇਰ ਬਈ 80 ਕੁ ਪੈਸੇ ਆ ਤੇ ਮੂਹਰਲੇ ਜਮਾਂ ਨਵੇਂ ਆ। ਤੇ 6 ਚਰੀ ਬਾਈ ਕਹਿੰਦਾ ਮੈਂ ਆਪ ਟਰੈਕਟਰ ਕਰਾਇਆ ਤੇ ਲਿਫਟ ਲੁਫਟ ਪੰਪ ਦਾ ਮੈਂ ਸਾਰਾ ਕੰਮ ਕਰਾਇਆ ਵੀ ਟਰੈਕਟਰ ਦਾ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਬਈ ਆਪਣੇ ਪਿੰਡ ਹੀ ਖੜਾ ਕੋਟਲੀ ਅਬਲੂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਕੋਟਲੀ, ਤੇ ਕੋਟਲੀ ਪਿੰਡ ਵਿਖੇ ਖੜਾ ਟਰੈਕਟਰ। ਤੇ ਇਹ ਘਰੂ ਬਾਈ ਆ ਬਈ, ਕੋਈ ਵਪਾਰੀ ਨਹੀਂ, ਕਿਉਂਕਿ ਬਾਈ ਨੂੰ ਆਪਾਂ ਚੰਗੀ ਤਰ੍ਹਾਂ ਜਾਣਦੇ ਆ। ਤੇ ਕਈ ਆਪਾਂ ਨੂੰ ਵਪਾਰੀ ਭਰਾ ਹੀ ਭੇਜ ਦਿੰਦੇ ਆ, ਦਲਾਲ ਭਰਾ ਹੀ ਭੇਜ ਦਿੰਦੇ ਆ, ਆਪਾਂ ਸਾਰਿਆਂ ਦੀਆਂ ਮਸ਼ੀਨਰੀਆਂ ਪਾਉਂਦੇ ਰਹਿੰਦੇ ਆ। ਤੇ ਇਹ ਬਈ ਘਰੂ ਭਰਾ ਜਿਹਨੂੰ ਆਪਾਂ ਜਾਣਦੇ ਰਹਿੰਦੇ ਆ ਵੀ ਕੋਈ ਵਪਾਰ ਨਾਲ ਲੈਣਾ ਦੇਣਾ ਨਹੀਂ ਬਾਈ ਦਾ। ਤੇ ਇਹ ਟਰੈਕਟਰ ਬਾਈ ਨੇ ਵੇਚਣਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। 2 ਲੱਖ ਦੇ ਆਸੇ-ਪਾਸੇ ਮੈਂ ਇਹ ਟਰੈਕਟਰ ਦੇ ਦੂੰਗਾ ਬਾਈ, ਪੰਜੀ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚੋਂ, ਸਾਰੇ ਪਾਸਿਓਂ ਮੇਰੇ ਘਰੋਂ ਚੈੱਕ ਕਰਕੇ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ 50 ਦਾ, ਸਾਰੇ ਭਰਾ ਦੇਖ ਲਓ ਬਾਈ, 1997 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਟਰੈਕਟਰ ਦੇ 80 ਕੁ ਪੈਸੇ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਏਰੀਆ ਪਟਿਆਲਾ, ਪਟਿਆਲੇ ਏਰੀਏ 'ਚ ਵੀ ਟਰੈਕਟਰ ਖੜਾ ਤੇ ਬਾਈ ਕਹਿੰਦਾ 1 ਲੱਖ ਤੇ 30,000 ਦੇ ਆਸੇ-ਪਾਸੇ ਮੈਂ ਇਹ ਟਰੈਕਟਰ ਵੀ ਦੇ ਦੂੰਗਾ। ਸਾਰੇ ਪਾਸਿਓਂ ਮੇਰਾ ਟਰੈਕਟਰ ਪੂਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਪਟਿਆਲੇ ਏਰੀਏ 'ਚ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਇਹ ਕਾਰ ਲੈਣੀ ਹੋਵੇ ਤੇ ਇਹ ਮਹਿੰਦਰਾ ਕਾਰ ਬਾਈ ਦੀ ਆ ਬਾਈ। ਤੇ ਬਾਕੀ ਬਾਈ ਨੂੰ ਸਾਰਾ ਪੁੱਛ ਲਓ ਬਾਈ ਕਾਰ ਬਾਰੇ ਕੀ ਕੁਛ ਆ। ਕਾਰਾਂ ਦਾ ਆਪਾਂ ਵੀਡੀਓ ਘੱਟ ਪਾਉਣੇ ਆ, ਤੇ ਜੇ ਕੋਈ ਭਰਾ ਆਪਾਂ ਨੂੰ ਕਾਰਾਂ ਕੂਰਾਂ ਦੀ ਭੇਜ ਦਿੰਦਾ ਤੇ ਆਪਾਂ ਪਾ ਦਈਦੀ ਆ, ਕਿਉਂਕਿ ਆਪਾਂ ਤਾਂ ਦੱਸ ਹੀ ਪਾਉਣੇ ਆਪਣੇ ਚੈਨਲ ਤੇ। ਤੇ ਇਹ 2012 ਮਾਡਲ ਕਾਰ ਆ ਬਾਈ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ 60 ਕੁ ਪੈਸੇ ਕਾਰ ਦੇ, ਤੇ 2027 ਤੱਕ ਦੀ ਬਾਈ ਕਹਿੰਦਾ ਪਾਸਿੰਗ ਆ ਮੇਰੀ ਕਾਰ ਦੀ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ 3,80,000 ਦੇ ਆਸੇ-ਪਾਸੇ ਮੈਂ ਇਹ ਕਾਰ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਕਾਰ ਬਈ ਲੈਣੀ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰੀ ਕਾਰ ਪੂਰੀ ਓਰੀਜਨਲ ਆ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 14 7, 7 ਫੁੱਟ ਚੌੜਾ ਤੇ 14 ਫੁੱਟ ਲੰਮਾ ਟਰਾਲਾ ਬਾਈ, ਤੇ ਬਗੈਰ ਜੈਕ ਤੋਂ, ਬਗੈਰ ਬਈ ਜੈਕ ਤੋਂ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਫਰੀਦਕੋਟ ਏਰੀਏ 'ਚ, ਏਰੀਆ ਵੀ ਬਾਈ ਦਾ ਫਰੀਦਕੋਟ ਆ। ਤੇ ਬਾਈ ਕਹਿੰਦਾ 1,65,000 ਦੇ ਆਸੇ-ਪਾਸੇ ਮੈਂ ਇਹ ਟਰਾਲਾ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ, ਇਹ ਏਰੀਆ ਫਰੀਦਕੋਟ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ 7.5 ਫੁੱਟਾ ਸੁਪਰ ਸੀਡਰ ਆ ਬਾਈ, 7.5 ਫੁੱਟਾ ਸੁਪਰ ਸੀਡਰ ਆ ਤੇ 21 22 ਸੁਪਰ ਸੀਡਰ ਆ ਬਾਈ। ਮਾਡਲ ਬਾਈ 21 22 ਆ ਤੇ ਗੁਰਬਾਜ ਵਾਲਿਆਂ ਦਾ ਬਾਈ ਇਹ ਸੁਪਰ ਸੀਡਰ ਬਣਿਆ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਕਹਿੰਦਾ 1,05,000 ਦੇ ਆਸੇ-ਪਾਸੇ ਮੈਂ ਇਹ ਸੁਪਰ ਸੀਡਰ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਇਹ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਬਈ ਇਹ ਸੁਪਰ ਸੀਡਰ ਪਿਆ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, 11 6 ਟਰਾਲੀ ਆ ਬਾਈ, 6 ਫੁੱਟ ਚੌੜੀ ਤੇ 11 ਫੁੱਟ ਲੰਮੀ ਟਰਾਲੀ ਤੇ ਬਗੈਰ ਜੈਕ ਤੋਂ, ਬਗੈਰ ਬਈ ਜੈਕ ਤੋਂ ਸਾਦੀ ਟਰਾਲੀ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲੀ ਲੈਣੀ ਹੋਵੇ ਤੇ ਇਹ ਟਰਾਲੀ ਖੜੀ ਆ ਏਰੀਆ ਤਲਵੰਡੀ ਭਾਈ ਬਾਈ, ਤਲਵੰਡੀ ਭਾਈ ਏਰੀਏ 'ਚ ਬਈ ਟਰਾਲੀ ਖੜੀ ਆ ਇਹ। ਤੇ ਬਾਈ ਕਹਿੰਦਾ 90,000 ਦੇ ਆਸੇ-ਪਾਸੇ ਮੈਂ ਇਹ ਟਰਾਲੀ ਦੇ ਦੂੰਗਾ। ਪੂਰੀ ਭਾਰੀ ਤੇ ਪੂਰੀ ਬਾਈ ਸਾਫ਼ ਆ ਟਰਾਲੀ ਮੇਰੀ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ, ਇਹ ਤਲਵੰਡੀ ਭਾਈ ਏਰੀਏ 'ਚ ਖੜੀ ਆ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਬਾਈ ਸੱਤ ਚੀਜ਼ਾਂ ਸੀ ਤੇ ਆਪਾਂ ਸੱਤੇ ਚੀਜ਼ਾਂ ਦਿਖਾਤੀਆਂ। ਤੇ ਕੱਲ੍ਹ ਨੂੰ ਨਵੀਆਂ ਖੇਤੀਬਾੜੀ ਸੰਦੇ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।